ਚੰਗਾ ਡਰਾਈ ਫਰੂਟ ਪਾ ਕੇ ਮੈਂ ਬਣਾਇਆ ਕੜਾਹ ਅੱਜ।
ਦਾਦੀ ਮੰਮਾ, ਅੱਜ ਕੀ ਬਣਾਇਆ?
ਨਾ ਤੈਨੂੰ ਕੀ ਲੱਗੇ ਕੀ ਬਣਾਇਆ ਵਾ? ਤੇਰੀ ਮਾਂ ਨੇ ਕੀ ਬਣਾਇਆ ਵਾ?
ਨਮਕੀਨ ਚੌਲ।
ਨਮਕੀਨ ਚੌਲ। ਦਾਦੀ ਮੰਮਾ ਨੇ ਕੜਾਹ ਬਣਾਇਆ ਵਾ ਇੰਨਾ ਡਰਾਈ ਫਰੂਟ ਪਾ ਕੇ। ਤੇ ਜਾਓ, ਜਾ ਕੇ ਤਾਂ ਆਪਣੀ ਮਾਂ ਕੋ ਖਾਓ ਕੀਨ ਚੌਲ, ਤੁਹਾਡੇ ਵਾਸਤੇ ਨਹੀਂ ਬਣਾਇਆ। ਅੱਗੇ ਬਥੇਰਾ ਸਿਰ ਖਾਂਦੀਆਂ ਜੇ ਮੇਰਾ ਤੁਸੀਂ। ਆਹ ਖਵਾ ਕੇ ਕੜਾਹ ਤੇ ਤੁਹਾਡੀਆਂ ਜ਼ਬਾਨਾਂ ਨੂੰ ਹੋਰ ਤਿੱਖੀਆਂ ਕਰਨੀਆਂ ਵਾ। ਇੱਕ ਤੁਹਾਡੀਆਂ ਤੇ ਇੱਕ ਤੁਹਾਡੀ ਮਾਂ ਦੀਆਂ। ਆ ਗਈ ਸਿਰ ਖਾਣ। ਪਤਾ ਨਹੀਂ ਕਿੱਥੋਂ ਨਜ਼ਰਾਂ ਨੂੰ ਸੁੰਘ ਏਡੇ ਇਹਨਾਂ ਦੇ ਨੱਕ ਤੇਜ਼ ਵਾ ਕਿਤੇ, ਸੁੰਘ ਕੇ ਉੱਡੀਆਂ ਹੀ ਆ ਜਾਂਦੀਆਂ ਰਸੋਈ 'ਚ। ਦਾਦੀ ਮੰਮਾ ਕੀ ਬਣਾਇਆ ਵਾ ਤੇ ਕੀਨ ਚੌਲ ਬਣਾਏ ਆ। ਤੇ ਖਾਓ ਜਾ ਕੇ ਕੀਨ ਚੌਲ ਆਪਣੀ ਮਾਂ ਦੇ। ਇਹੋ ਕਿ ਖਵਾਲਣਾ ਤੁਹਾਨੂੰ ਉਹਨੇ? ਉਹਨੇ ਕਿਹੜੀ ਕੋਈ ਚੱਜ ਦੀ ਚੀਜ਼ ਬਣਾ ਕੇ ਖਵਾਲਣੀ ਆ? ਇਹ ਨਹੀਂ ਕਿ ਨਿਆਣੇ ਨੂੰ ਮਾਸਾ ਕਿਤੇ ਦੁੱਧ ਵਿੱਚ ਸੇਵੀਆਂ ਰਿੰਨ੍ਹ ਦਾਂ, ਕਿਤੇ ਕੁਛ ਹੋਰ ਬਣਾ ਦਾਂ। ਨਾ, ਆਂਤਰੇ ਚੌਲ ਤੇ ਖਿਚੜੀ, ਇਹੋ ਹੀ ਨਹੀਂ ਜਾਨ ਛੱਡਦੇ ਇਹਨਾਂ ਦੇ। ਚੱਲ ਮੈਨੂੰ ਕੀ, ਮੈਂ ਤੇ ਜਾ ਕੇ ਆਪਣਾ ਕੜਾਹ ਖਾਵਾਂ। ਮੈਨੂੰ ਤਾਂ ਲੱਗਦਾ ਬੜਾ ਹੀ ਸਵਾਦ ਬਣਿਆ ਵਾ। ਮਜ਼ਾ ਹੀ ਆ ਗਿਆ, ਬਾਹਰ ਬਹਿ ਕੇ ਖਾਣੀ ਆ।
ਮੰਮਾ ਜੀ।
ਹਾਂਜੀ ਪੁੱਤ।
ਦਾਦੀ ਮੰਮਾ ਨੇ ਬੜਾ ਸ਼ਾਲ ਕੜਾਹ ਪਾਇਆ, ਮੈਨੂੰ ਹੀ ਬਣਾ ਕੇ ਦੋ।
ਤੁਸੀਂ ਵੀ ਖਾਣਾ ਵਾ?
ਹਾਂ।
ਚੱਲ ਮੈਂ ਤੈਨੂੰ ਬਣਾ ਦਿੰਨੀ ਆ, ਚੱਲ। ਲੈ, ਮੇਰੀ ਧੀ ਨੇ ਕੜਾਹ ਖਾਣਾ ਵਾ। ਮੈਂ ਹੁਣੇ ਆਪਣੀ ਧੀ ਨੂੰ ਸਵਾਦ ਜਿਹਾ ਕੜਾਹ ਬਣਾ ਕੇ ਦਿੰਦੀ ਆ।
ਨੀ ਕਿੱਧਰ ਮਾਵਾਂ ਧੀਆਂ ਮੂੰਹ ਚੁੱਕ ਆ? ਜਿਹੜਾ ਡੱਬਾ ਵਾ ਨਾ, ਇਹ ਘਿਓ ਮੈਂ ਜੋੜਿਆ ਮੈਡਮ ਜੀ। ਮਿਹਨਤਾਂ ਕਰੋ, ਘਿਓ ਜੋੜੋ।
ਤੇ ਮੰਮੀ, ਤੁਸੀਂ ਵੀ ਘਰੋਂ ਹੀ ਜੋੜਿਆ ਵਾ, ਤੁਸੀਂ ਕਿਹੜਾ ਬਾਹਰੋਂ ਜਾ ਕੇ ਜੋੜ ਕੇ ਲਿਆਂਦਾ ਆ?
ਘਰੋਂ ਜੋੜਿਆ, ਤੂੰ ਵੀ ਘਰੋਂ ਜੋੜ।
ਨਾਲੇ ਕੋਈ ਨਹੀਂ, ਮੈਂ ਵੀ ਜੋੜ ਲੂੰਗੀ।
ਜੋੜੋ। ਤੇ ਨਾਲੇ ਕੀ ਕਰਨ ਲੱਗੇ ਜੀ ਹੁਣ?
ਮੰਮੀ, ਜੇ ਕੁੜੀ ਨੇ ਕੜਾਹ ਮੰਗ ਹੀ ਲਿਆ ਤੇ ਫਿਰ ਕੀ ਹੋ ਗਿਆ ਵਾ?
ਨੀ ਕੁੜੀ ਦੇ ਤੇ ਤੈਨੂੰ ਤੋਂ ਘੱਟ ਸਮੈਲ ਆਈ ਹੋਣੀ, ਤੈਨੂੰ ਜ਼ਿਆਦਾ ਆ ਗਈ ਹੋਣੀ ਆ।
ਮੰਮੀ, ਮੈਂ ਨਹੀਂ ਇਹੋ ਜਿਹੀਆਂ ਸਮੈਲਾਂ ਲੈਂਦੀ, ਤੁਸੀਂ ਲੈਂਦੇ ਹੋਣੇ ਆ।
ਤੂੰ ਨਹੀਂ ਲੈਂਦੀ ਸਮੈਲਾਂ, ਤੇ ਤੂੰ ਕੜਾਹ ਹੀ ਬਣਾ ਕੇ ਦੇਣਾ ਵਾ? ਕਿਤੇ ਸੇਵੀਆਂ ਬਣਾ ਦੇ ਤੂੰ ਵੀ ਤੀਜੇ ਦਿਨ ਨਿਆਣਿਆਂ ਨੂੰ, ਕਦੀ ਚੌਲ ਬਣਾ ਦੇ, ਕਦੀ ਖਿਚੜੀ ਬਣਾ ਦੇ। ਤੇ ਜੇ ਹੁਣ ਮੈਂ ਮਾਸਾ ਬਣਾ ਲਿਆ ਤਾਂ ਮੈਨੂੰ ਪਚਣ ਦਿਓ ਚੰਗਾ।
ਮੰਮੀ, ਜੇ ਕੁੜੀ ਨੇ ਮੰਗ ਲਿਆ ਤੇ ਫਿਰ ਕੀ ਹੋ ਗਿਆ? ਉਹ ਤੇ ਨਿਆਣੀ ਆ। ਤੁਸੀਂ ਤੇ ਇਹ ਵੀ ਨਹੀਂ ਕਿਹਾ ਕਿ ਚੱਲ ਉਹਨੂੰ ਪਾ ਕੇ ਦੇ ਦੇਣੀ ਆ।
ਕਿਉਂ ਪਾ ਕੇ ਦੇਵਾਂ? ਬਥੇਰਾ ਪਾ ਪਾ ਦਿੱਤਾ ਵਾ, ਬਥੇਰੀਆਂ ਪਾਲੀਆਂ, ਏਡੀਆਂ ਐਵੇਂ ਨਹੀਂ ਹੋ ਗਈਆਂ।
ਪਤਾ ਮੈਨੂੰ ਜਿੰਨਾ ਕੁ ਤੁਸੀਂ ਦਿੱਤਾ ਆ।
ਹੁਣ ਤੂੰ ਦੇ ਚੰਗਾ।
ਕੋਈ ਨਹੀਂ, ਮੈਂ ਤੇ ਦੇ ਹੀ ਦੇਣਾ ਵਾ।
ਦੇ ਦੇ, ਨਾਲੇ ਘਿਓ ਜੋੜ।
ਕੋਈ ਨਹੀਂ, ਮੈਂ ਜੋੜ ਲੂੰਗੀ।
ਕਿੱਦਾਂ ਜੁੜਦੇ ਆ।
ਚੱਲ ਮੇਰਾ ਪੁੱਤ।
ਆਈ ਵੱਡੀ ਆ, ਉਹ ਡੱਬਾ ਫੜਨ ਡਈ ਕਿੱਦਾਂ ਫਰਿੱਜ ਵਿੱਚੋਂ।
ਮੈਂ ਤੈਨੂੰ ਕੁਛ ਹੋਰ ਬਣਾ ਦਾਂ? ਹੋਰ ਕੁਛ ਖਾਣਾ ਮੇਰੇ ਪੁੱਤ ਨੇ? ਹਾਏ, ਮੈਨੂੰ ਹੁਣ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਜੇ ਵਿਚਾਰੀ ਨਿਆਣੀ ਨੇ ਕੜਾਹ ਮੰਗ ਹੀ ਲਿਆ ਵਾ, ਮੰਮੀ ਵੀ ਹੱਦ ਹੀ ਕਰਦੇ ਵੀ ਹੱਥੋਂ ਹੀ ਡੱਬਾ ਖੋਹ ਲਿਆ ਵਾ। ਚੱਲ ਮੈਂ ਹੁਣ ਇਦਾਂ ਕਰਦੀ ਵੀ ਗੁਸ਼ਨ ਨੂੰ ਫੋਨ ਕਰਦੀ ਆ ਵੀ ਤੇ ਘਿਓ ਦਾ ਡੱਬਾ ਲਿਆ ਦੋ ਤੇ ਮੈਂ ਕੁੜੀ ਨੂੰ ਕੜਾਹ ਬਣਾ ਕੇ ਦਵਾਂ। ਮੈਂ ਉਹਨੂੰ ਕਿਉਂ ਤਰਸਾਉਣਾ ਵਿਚਾਰੀ ਨੂੰ। ਚੱਲ ਆ।
ਉਹ ਚੱਲ ਕੋਈ ਗੱਲ ਨਹੀਂ ਯਾਰ, ਇੰਨਾ ਕੁ ਤਾਂ ਹੋ ਹੀ ਜਾਂਦਾ ਮਾੜਾ ਮੋਟਾ।
ਹਾਂ, ਨਹੀਂ, ਕੋਈ ਚੱਕਰ ਨਹੀਂ ਆ।
ਕਿਤੋਂ ਚੰਗਾ ਕਿਤੇ ਮਾੜਾ ਹੈ।
ਹਾਂਜੀ, ਹਾਂ।
ਡੈਡੀ ਜੀ, ਸਮੈਲ ਬੜੀ ਸੋਹਣੀ ਆਉਣ ਡਈ ਅੱਜ। ਅੱਜ ਕੜਾਹ ਕਿਹੜੀ ਸਾਈਡ ਤੇ ਬਣਿਆ ਵਾ?
ਕੜਾਹ ਦਲਜੀਤ ਨੇ ਬਣਾਇਆ ਹੋਣਾ ਵਾ, ਨਿਆਣੇ ਮੰਗਦੇ ਹੋਣੇ ਆ।
ਦਲਜੀਤ ਨੇ ਬਣਾਇਆ ਹੋਊਗਾ?
ਹਾਂ।
ਮੈਨੂੰ ਤਾਂ ਲੱਗਦਾ ਮੰਮੀ ਨੇ ਬਣਾਇਆ ਵਾ।
ਉਹ ਮੰਮੀ ਤੇਰੇ ਦੀ ਛੱਡ ਦੇ ਗੱਲ ਯਾਰ ਤੂੰ।
ਹੂੰ।
ਉਹਨੇ ਮਿੱਠਾ ਹੀ ਬਣਾਇਆ ਹੋਊਗਾ ਨਾ।
ਆਹੋ।
ਤੇ ਵਿੱਚੋਂ ਕੋੜੇ ਦਾ ਸਵਾਦ ਆਉਣਾ ਹੀ, ਉਹ ਜਿੱਦਾਂ ਦੀ ਜ਼ਬਾਨ ਨਾ ਉਹਦੀ।
ਆਹੋ, ਇਹ ਤੇ ਗੱਲ ਹੈਗੀ ਆ।
ਆ ਲੈ।
ਉਹ ਆ ਗਿਆ ਮੇਰਾ ਪੁੱਤ। ਹਾਂ।
ਘਿਓ ਦਾ ਬਣਾਇਆ ਉਹ।
ਘਿਓ?
ਹਾਂ।
ਘਿਓ ਕੀ ਕਰਨਾ ਪੁੱਤ?
ਕੜਾਹ ਦਾਦੀ ਮੰਮਾ ਨੇ ਨਾ ਲਾ ਬਣਾਇਆ ਈ।
ਦਾਦੀ ਮੰਮਾ ਨੇ ਕੜਾਹ ਬਣਾਇਆ ਸੀ? ਅੱਛਾ।
ਉਹ ਮੇਰੀ ਗੱਲ ਸੁਣ ਪੁੱਤ, ਘਿਓ ਦੇ ਭਾਂਡੇ ਭਰੇ ਪਏ ਆਪਣੇ ਘਰ, ਘਿਓ ਮੁੱਲ ਕੇ ਲੈਣਾ ਵਾ? ਵਾਧੂ ਘਿਓ ਆਪਣੇ ਕੋਲ, ਲੈ ਦਿੰਨਾ ਮੈਂ ਘਿਓ, ਕੋਈ
ਤੇ ਪੁੱਤ, ਤੂੰ ਦਾਦੀ ਮੰਮਾ ਕੋਲ ਲੈ ਲੈਣਾ ਸੀ। ਹੈਂ? ਚੱਲ ਆ, ਕੋਈ ਨਹੀਂ, ਵੇਖਦੇ ਆ, ਆ ਜਾ। ਚੱਲ ਆ ਹਾਂ ਮੇਰਾ ਪੁੱਤ। ਤੇ ਪੁੱਤ, ਤੂੰ ਦਾਦੀ ਮੰਮਾ ਕੋਲ ਕੜਾਹ ਖਾ ਲੈਣਾ ਸੀ ਅੱਜ।
ਬਣਾ ਕੇ ਨਹੀਂ ਦਿੰਦੇ ਹੈਗੇ।
ਬਣਾ ਕੇ ਨਹੀਂ ਦਿਆ? ਤੂੰ ਗਿਆ ਸੀਗਾ?
ਹਾਂ।
ਕੀ ਕਹਿੰਦੇ ਸੀ?
ਕਹਿੰਦੇ ਹੋਰ ਕੁਛ ਖਾਣਾ, ਸੇਵੀਆਂ।
ਹਾਂ। ਅੱਛਾ, ਤੇ ਤੈਨੂੰ ਕੜਾਹ ਨਹੀਂ ਦਿਆ? ਹਾਂ। ਕੋਈ ਨਾ ਪੁੱਤ, ਕੜਾਹ ਬਣਾ ਲੈਂਦੇ ਆ। ਕਿੱਥੇ ਤੇਰੀ ਮੰਮੀ? ਜਾ ਆਵਾਜ਼ ਮਾਰ ਕੇ ਲਿਆ।
ਲੈ ਸਨੀ।
ਆ ਵੇਖ ਲਓ, ਉਹੀ ਗੱਲ ਹੋਈ ਜੀ।
ਹੈਂ? ਉਹ ਮਾਂ ਤੇਰੀ ਜਾਪਦੀ ਉਦਾਂ ਹੀ ਡੰਗਰ ਵਜਾਪਦੀ, ਅਕਲ ਉਕਲ ਹੈ ਨਹੀਂ ਕਿਨੂੰ।
ਪਤਾ ਨਹੀਂ ਜੇ ਵਿਚਾਰੀ ਨੇ ਮੰਗ ਹੀ ਲਿਆ ਸੀ, ਚਲੋ ਮਾਸਾ ਦੇ ਦਿੰਦੇ ਹਨਾ।
ਉਹ ਨਿਆਣੇ ਤੇ ਰੱਬ ਦਾ ਰੂਪ ਹੁੰਦੇ ਆ। ਚੱਲ ਗੱਲ ਹੋਊਗੀ ਦਲਜੀਤ ਨਾਲ ਹੋਊਗੀ, ਤੇਰੇ ਨਾਲ ਹੋਊਗੀ।
ਹੂੰ ਹੂੰ।
ਹੈਂ? ਤੇ ਨਿਆਣੇ ਦਾ ਦੱਸ ਕਾਹਦਾ ਰੋਸਾ ਵਾ?
ਕੀ ਗੱਲ ਹੋ ਗਈ ਗੁਸ਼ਰਨ?
ਯਾਰ ਕੁਛ ਨਹੀਂ, ਗੱਲ ਕੀ ਹੋਣੀ ਆ, ਇਹ ਵਿਚਾਰੀ ਮੰਗਣ ਡਈ ਸੀ ਕੜਾਹ ਤੇ ਕਹਿੰਦੀ ਘਿਓ ਹੈ ਨਹੀਂਗਾ। ਕੀ ਗੱਲ, ਘਿਓ ਮੁੱਕ ਗਿਆ ਵਾ?
ਨਹੀਂ, ਘਿਓ ਤੇ ਹੈਗਾ ਵਾ।
ਹਾਂ।
ਮੰਮੀ ਨੇ ਸਾਨੂੰ ਬਣਾਉਣ ਨਹੀਂ ਦਿੱਤਾ ਉਹਦੇ ਨਾਲ ਕੜਾਹ, ਮੈਂ ਫਰਿੱਜ ਚੋਂ ਕੱਢਿਆ ਸੀ। ਮੰਮੀ ਨੇ ਮੇਰੇ ਹੱਥੋਂ ਡੱਬਾ ਖੋਹ ਲਿਆ, ਕਹਿੰਦੇ ਜੇ ਏਡਾ ਚਾਅ ਵਾ ਕੜਾਹ ਖਾਣ ਦਾ ਤੇ ਆਪੇ ਜੋੜੋ ਤੇ ਖਾਓ।
ਅੱਛਾ, ਇੰਨੀ ਗੱਲ ਕਹੀ ਆ। ਡੈਡੀ, ਹੁਣ ਫਿਰ ਕਿੱਦਾਂ ਹੋਣੀ ਚਾਹੀਦੀ ਆ?
ਅੱਛਾ, ਇਹ ਕੰਮ ਕੀਤਾ ਇਹਨੇ। ਇਹਨੂੰ ਮੈਂ ਖਵਾਉਣਾ ਘਿਓ, ਇਹਦੇ ਬੀਪੀ ਵੱਧਦੇ ਉਦਾਂ ਤੇ।
ਖੇਡੋ।
ਮੇਰਾ ਸਿਰ ਦੁਖਦਾ ਤੇ ਮੇਰਾ ਆਹ ਹੁੰਦਾ ਵਾ। ਵੇਖ ਕਿੱਦਾਂ ਘਿਓ ਦੇ ਨਾਕ ਤੋਂ ਵਾਂਗੂ ਫਨ ਖਿਲਾਰ ਕੇ ਬੈਠੀ ਆ। ਇਹਨੂੰ ਮੈਂ ਦੇਣਾ ਘਿਓ, ਕਿੱਡੀ ਪੱਠੇ ਪਾਉਂਦੀ ਰਹੀ ਆ ਇਹ।
ਉਹ ਨਹੀਂ ਡੈਡੀ, ਛੱਡੋ ਪਰਾਂ, ਫੇਰ ਕਪੱਤ ਹੋ ਜਾਣਾ ਜੇ। ਮੈਂ ਲੈ ਆਉਣਾ ਜਾ ਕੇ ਦੁਕਾਨ ਤੋਂ।
ਓ ਜਾ ਮੂਰਖਾ, ਕਿਉਂ ਲੈ ਕੇ ਆਉਣਾ ਵਾ?
ਹਾਂਜੀ।
ਹੈਂ? ਇਹ ਤੇ ਸਿਰ ਤੇ ਚੜ੍ਹ ਜੂਗੀ ਆਪਣੇ।
ਉਹ ਚਲੋ, ਮੈਂ ਆਹਨਾ ਵੀ ਲੜਾਈ ਨਾ ਹੋਵੇ।
ਚੱਲ ਤੁਸੀਂ ਬੈਠੋ, ਮੈਂ ਰੋਟੀ ਬਣਾਈ, ਮੈਂ ਰੋਟੀ ਪਾ ਲਿਆਵਾਂ।
ਨਾ ਨਾ ਪੁੱਤ, ਅੱਜ ਰੋਟੀ ਨਹੀਂ, ਕੜਾਹ ਬਣਾ ਤੂੰ ਵੀ। ਤੇ ਘਿਓ ਜਿਹੜਾ ਉੱਥੇ ਪਿਆ ਨਾ, ਵਰਤ ਤੂੰ, ਮੈਂ ਵੇਹਨਾ ਨੂੰ।
ਮੰਮੀ ਕਹਿ ਲੜਾਈ ਕਰਨਗੇ।
ਉਹ ਪੁੱਤ, ਮੈਂ ਬੈਠਾ ਨਾ ਇੱਥੇ ਕਾਹਦੇ ਵਾਸਤੇ? ਤੈਨੂੰ ਡਰਨ ਦੀ ਕੋਈ ਲੋੜ ਨਹੀਂ ਗੀ।
ਚਲੋ ਠੀਕ।
ਵੇਖੀਂ ਮੈਂ ਤੇ ਕਿੱਦਾਂ ਹੱਥ ਪਾਉਂਦਾ ਵਾਂ। ਇਹ ਕਿੱਦਾਂ ਵੇਖ ਸਨੀ, ਹੱਦ ਹੋ ਗਈ ਯਾਰ ਇਹਦੇ ਵਾਲੀ। ਹੈਂ?
ਪਤਾ ਨਹੀਂ ਆ ਡੈਡੀ।
ਨਾ ਵੀ ਪੱਠੇ ਪਾਉਣੇ, ਨਾ ਡੰਗਰਾਂ ਨੂੰ ਪਾਣੀ ਢਾਉਣਾ, ਕਿਤੇ ਹਵੇਲੀ 'ਚ ਕਿਤੇ ਝਾੜੂ ਨਹੀਂ ਮਾਰਿਆ ਇਹਨੇ ਅਜੇ ਤੱਕ। ਤੇ ਕਿੱਦਾਂ ਘਿਓ ਦੀ ਮਾਲਕ ਬਣਦੀ ਹੈ।
ਚਲੋ ਵੇਖ ਲਿਓ ਹੁਣ, ਐਵੇਂ ਨਾ ਆਣ ਕੇ ਵਿਚਾਰੀ ਦੇ ਫੇਰ ਆਣ ਕੇ ਦੁਆਲੇ ਹੋਏ ਨੇ ਮੰਮੀ।
ਉਦਾਂ ਗੋਲੀਆਂ ਦਾ ਥੱਬਾ ਫੜਿਆ ਹੁੰਦਾ, ਮੇਰਾ ਬੀਪੀ ਵੱਧਦਾ ਵਾ।
ਉੱਥੇ ਘਿਓ ਖਾ ਕੇ ਕਿਹੜੀ ਭਲਵਾਨੀ ਕਰਨੀ ਮਾਤਾ ਨੇ ਹੁਣ।
ਉਹ ਤੇ ਸਾਡੇ ਤੇ ਕੱਢਣਾ ਵਾ ਨੇ। ਹੈਂ? ਆਂਦੀ ਹੋਣੀ ਮੈਂ ਹੋਰ ਕਾਇਮ ਹੋ ਜਾਂ ਮੈਂ। ਉਹ ਸਿਰ ਤੇ ਅੱਗੇ ਬੜਾ ਕਾਇਮ ਇਹਦਾ। ਚੱਲ ਕੋਈ ਗੱਲ ਨਹੀਂ, ਹੁਣ ਉਹ ਨਾ ਕਿਤੇ ਘਿਓ ਦਿੰਦਾ ਇਹਨੂੰ ਮੈਂ ਯਾਰ, ਡਾਲਡਾ ਖਾਊਗੀ ਵੇਖੀਂ ਆਪੇ।
ਚਲੋ ਤੁਸੀਂ ਮਾੜਾ ਜਿਹਾ ਨਾ ਇੱਥੇ ਲਾਗੇ ਛਾਗੇ ਰਿਹੋ।
ਉਹ ਮੈਂ ਨਹੀਂ, ਹੁਣ ਗਰਮੀ 'ਚ ਕਿੱਥੇ ਜਾਣਾ ਵਾ, ਟਾਈਮ ਬੜਾ ਹੋ ਗਿਆ ਅੱਗੇ।
ਪਤਾ ਨਹੀਂ ਕਦੋਂ ਬੰਬ ਫੋੜ ਦੇਣਾ ਫੇਰ। ਹਾਂਜੀ।
ਤੇ ਪਰੇ ਘਰੇ ਹੀ ਆ।
ਕੋਈ ਨਾ ਡੈਡੀ।
ਚੱਲ ਪੁੱਤ।
ਚੱਲ ਪੁੱਤ।
ਜਾ।
ਬਹੁ ਫਿਰ ਤੁਸੀਂ ਮੋਨਾ।
ਹਾਂ, ਵੇਖ ਯਾਰ, ਹੱਦ ਹੋ ਗਈ ਇਹਦੇ ਵਾਲੀ। ਉਹ ਅਸੀਂ ਆਖਿਆ ਵੀ ਅੱਡ ਹੋ ਕੇ ਥੋੜੀ ਲੜਾਈ ਮੁੱਕੂਗੀ, ਇਹ ਤੇ ਹੋਰ ਵਧਾਉਣ ਡਈ ਆ। ਕੀ ਹੱਲ ਕਰੀਏ ਇਹਦਾ? ਲੱਗਦਾ ਕੁਝ ਨਾ ਕੁਝ ਕਰਨਾ ਹੀ ਪੈਣਾ ਵਾ ਇਹਦੇ ਵਾਸਤੇ। ਕੋਈ ਗੱਲ ਨਹੀਂ ਪ੍ਰਭ, ਤੈਨੂੰ ਬੰਦਾ ਹੁਣ ਮੈਂ ਬਣਾਉਂਗਾ। ਅੱਗੇ ਤੇ ਮੈਂ ਰੱਖਦਾ ਸੀ ਤੇਰਾ ਲਿਹਾਜ਼ ਨਾ ਉਹਦੇ ਸਾਹਮਣੇ, ਪਰ ਨਹੀਂ, ਹੁਣ ਨਾ ਪਾਣੀ ਸਿਰ ਤੋਂ ਲੰਘ ਗਿਆ ਵਾ। ਕੋਈ ਗੱਲ ਨਹੀਂ, ਆਹ ਜਿਹੜੀ ਤੇਰੀ ਬੀਪੀ ਵੱਧ ਹੈ ਨਾ, ਵੇਖੀ ਹੁਣ ਕਿੱਦਾਂ ਠੀਕ ਕਰਦਾ ਮੈਂ।
ਵੇਖ ਹਾਂ ਕਿੱਦਾਂ ਮਤਾ ਪਕਾਉਣ ਡੇ ਸਾਰੇ ਜਣੇ ਬਹਿ ਕੇ। ਨਾ ਘਿਓ ਦੀ ਮਾਲਕਣ ਮੈਂ ਨਹੀਂ ਆ ਤੇ ਇਹ ਆ ਜਿਹਨੂੰ ਪਤਾ ਨਹੀਂ ਆ ਵੀ ਕਿੱਦਾਂ ਉਹਨੂੰ ਦਹੀਂ ਲਾਉਣਾ ਵਾ, ਕਿੱਦਾਂ ਉਹਨੂੰ ਜੋੜਨਾ, ਮਲਾਈਆਂ ਕੱਢਣੀਆਂ ਵਾ, ਕਿੱਦਾਂ ਰਿੜਕਣਾ ਵਾ ਤੇ ਕਿੱਦਾਂ ਇਕੱਠੀ ਜੁੰਡਲੀ ਹੋ ਕੇ ਬਹਿ ਗਈ ਆ। ਮੇਰੇ ਹੱਥ ਭੰਨਣੇ ਆ। ਆ ਤੇ ਨਾ ਗੁਰਜਿੰਦਰ ਦੀ ਜ਼ਬਾਨ ਕੁਛ ਜ਼ਿਆਦਾ ਹੀ ਚੱਲਣ ਲੱਗ ਪਈ ਆ। ਮੈਂ ਹੁਣ ਬੋਲਦੀ ਨਹੀਂ ਨਾ ਕੁਝ ਵੀ ਤੇ ਸਿਰ ਤੋਂ ਪਾਣੀ ਲੰਘਣ ਡਿਆ ਹੁਣ। ਹੁਣ ਕੀ ਕਰਾਂ? ਇਹ ਫਰਿੱਜ ਚੋਂ ਕੱਢ ਘਿਓ, ਇਹਨੂੰ ਤੇ ਮੈਂ ਕਢਾਉਣੀ ਘਿਓ। ਚੱਲ ਹਾਂ ਜਰਾ, ਤੇਰੀ ਮੈਂ ਗੁੱਤ ਨੂੰ ਵਲ ਦਿੰਨੀ ਆਣ ਕੇ। ਜਦੋਂ ਅੱਡ ਬਾਰੀ ਆ, ਆਪਣੀਆਂ ਚੀਜ਼ਾਂ ਵਰਤ, ਮੇਰੀਆਂ ਚੀਜ਼ਾਂ ਕਾਹਤੋਂ ਵਰਤਦੀ ਆ? ਜਾ ਕੇ ਮੰਗਾ ਘਿਓ ਤੇ ਵਰਤ, ਨਹੀਂ ਮੰਗਾਉਣਾ ਘਰ ਜੋੜ। ਤੇਰੇ ਕਿਹੜੇ ਹੱਥ ਹੈ ਨਹੀਂ ਟੁੱਟੇ ਨਾਲ ਹੱਥ ਤੇਰੇ? ਕਿੱਦਾਂ ਬੈਠਾ ਤੇ ਫਨ ਖਿਲਾਰ ਕੇ ਸੋਫੇ ਤੇ, ਕਿੱਡੀ ਰਾਖੀ ਕਰਨ ਡਿਆ ਨਹੁੰ ਦੀ। ਵੇਖ ਹਾਂ, ਮੈਂ ਡਰਦੀ ਆ ਇਹਦੇ ਕੋਲ? ਜਾ ਕੇ ਤੇ ਹੁਣੇ ਗੁੱਤ ਨੂੰ ਵਲ ਦਿੰਨੀ ਆ ਨਾ, ਵੇਹਨੀ ਭਲਾ ਕੀ ਕਰਦਾ ਇਹ ਵੀ ਮੈਨੂੰ। ਸਨੀ ਕਿੱਥੇ ਆ? ਉਹ ਤਾਂ ਨਹੀਂ ਹੈਗਾ ਇੱਥੇ। ਚੱਲ ਹਾਂ ਦਲਜੀਤ ਕੌਰੇ, ਤੈਨੂੰ ਵੇਖਾਂ ਮੈਂ।
ਗੱਲ ਸੁਣ ਇੱਧਰ।
ਕਿਉਂ, ਕੀ ਗੱਲ ਆ? ਜਦੋਂ ਮੇਰੇ ਨਾਲ ਕੋਈ ਬੋਲ ਚਾਲ ਨਹੀਂ ਆ ਤੇ ਮੈਨੂੰ ਆਵਾਜ਼ਾਂ ਕਾਹਤੋਂ ਮਾਰਦੇ ਜੇ ਮਿੰਟ ਮਿੰਟ ਤੇ?
ਮੇਰੀ ਗੱਲ ਸੁਣ, ਰਸੋਈ ਵਾਲੀ ਇੱਧਰ ਚੱਲੀ ਆ, ਤੇਰਾ ਟਾਈਮ ਖਤਮ ਹੋ ਗਿਆ ਨਾ।
ਮੈਂ ਕਿਉਂ ਗੱਲਾਂ ਸੁਣਾਂ? ਮੈਨੂੰ ਕੀ ਲੋੜ ਤੁਹਾਡੀਆਂ ਗੱਲਾਂ ਸੁਣਨ ਦੀ? ਮੈਂ ਤੁਹਾਨੂੰ ਲੱਗਦੀ ਕੀ ਆ? ਕੋਈ ਲੋੜ ਨਹੀਂ ਮੈਨੂੰ ਕੁਛ ਕਹਿਣ ਦੀ। ਮੈਂ ਜਦੋਂ ਮਰਜ਼ੀ ਜਿੱਥੇ ਮਰਜ਼ੀ ਜਾਵਾਂ ਆਵਾਂ।
ਜਾ ਦਫਾ ਹੋ।
ਚੁੱਪ ਕਰਕੇ ਬੈਠੇ ਰਿਹਾ ਕਰੋ, ਐਵੇਂ ਆਨੇ ਬਹਾਨੇ ਖਵਾਉਂਦੇ ਰਹਿੰਦੇ ਮੈਨੂੰ।
ਇਹ ਲੱਗਦੀ ਆ ਕਿ ਪੰਗਾ ਲੈਣ ਚੱਲੀ ਆ। ਕੋਈ ਗੱਲ ਨਹੀਂ, ਮੈਂ ਬੈਠਾ ਇੱਥੇ, ਕਰ ਗੱਲ ਕੋਈ, ਦੱਸਦਾ ਤੈਨੂੰ ਮੈਂ।
ਹਾਏ, ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਹੁਣ ਘਿਓ ਵਰਤਾਂ ਕਿ ਨਾ ਵਰਤਾਂ। ਹੁਣ ਮੰਮੀ ਫੇਰ ਦੁਆਲੇ ਹੋ ਜਾਣ ਆਣ ਕੇ।
ਨੀ ਉਰੇ ਆ, ਮੰਮੀ ਦਿਵਾਲੇ ਨਾ ਹੋ ਜਾਣਾ ਆ ਕੇ। ਤੈਨੂੰ ਮੈਂ ਕਿਹਾ ਵੀ ਮੇਰਾ ਘਿਓ ਨਹੀਂ ਵਰਤਣਾ ਤੇ ਫੇਰ ਤੇਰੀ ਹਿੰਮਤ ਕਿੱਦਾਂ ਹੋਈ ਫਰਿੱਜ ਚੋਂ ਕੱਢਣ ਦੀ?
ਮੰਮੀ, ਮੈਨੂੰ ਡੈਡੀ ਨੇ ਕਿਹਾ ਸੀ ਤੇ ਮੈਂ ਤਾਂ ਹੀ ਫੜਿਆ ਵਾ।
ਡੈਡੀ ਮਲਾਈਆਂ ਜੋੜਦਾ ਰਿਹਾ ਹੋਣਾ ਲਾ ਲਾ ਕੇ। ਕਰਦੀ ਕੀ ਫਿਰਦੀ ਆ? ਬਾਰ-ਬਾਰ ਉਹੀ ਕੰਮ ਵੀ ਡੱਬਾ ਨਾ ਫੜ ਨਾ।
ਮੈਨੂੰ ਤੇਰੀ ਕਰਤੂਤ ਦਾ ਅੱਗੇ ਪਤਾ ਸੀ ਵੀ ਤੂੰ ਰਸੋਈ 'ਚ ਕਿਹੜੇ ਕੰਮ ਨੂੰ ਗਈ ਆ।
ਇੱਧਰ ਫੜਾ ਡੱਬਾ।
ਆ ਲੈ ਪੁੱਤ, ਤੂੰ ਬਣਾ ਜੋ ਬਣਾਉਣਾ ਵਾ।
ਨਾ ਕਿਉਂ ਬਣਾਏ ਗਿਆ ਨੀ? ਗੱਲ ਸੁਣ, ਆ ਫੜਾ ਇੱਧਰ ਮੈਨੂੰ ਡੱਬਾ।
ਪਰੇ ਹੋ ਜਾ ਤੂੰ।
ਡੈਡੀ ਜੀ, ਰਹਿਣ ਦੋ, ਕੋਈ ਗੱਲ ਨਹੀਂ, ਕਾਹਤੋਂ ਲੜਾਈ ਕਰਨੀ ਆ?
ਪੁੱਤ, ਤੂੰ ਬਣਾ ਚੱਲ।
ਨੀ ਚੰਗੀ ਨਾ ਬਣ ਹੋ ਹੋ ਕੇ। ਡੈਡੀ ਜੀ ਰਹਿਣ ਤੋਂ, ਵਾੜੇ ਤੇ ਸਾਰੇ ਤੇਰੇ ਹੀ ਪਾਏ ਆ, ਕੰਨਾਂ ਚ ਆਉਂਦਿਆਂ ਵਾਲੇ ਤੇ ਤੂੰ ਹੀ ਪਾਏ ਉਹਨਾਂ ਦੇ।
ਇਧਰ ਮੇਰੇ ਨਾਲ ਗੱਲ ਕਰ ਜਿਹੜੀ ਕਰਨੀ ਹੈ।
ਕੀ ਗੱਲ ਕਰਾਂ ਤੁਹਾਡੇ ਨਾਲ ਮੈਂ? ਜੇ ਤੁਸੀਂ ਗੱਲ ਕਰਨ ਵਾਲੇ ਹੁੰਦੇ ਤੇ ਆਹ ਕੰਮ ਹੁੰਦੇ ਹੀ ਨਾ ਜਿਹੜੇ ਹੋਣ ਡੇ ਘਰ ਵਿੱਚ।
ਜੇ ਘਿਓ ਖਾਣਾ ਨਾ ਤੂੰ ਤੇ ਜਾ ਕੇ ਫੜ ਕੇ ਤੇ ਗੋਹਾ ਇਕੱਠਾ ਕਰ ਉੱਥੇ।
ਨਾ ਕਿਉਂ ਫੜਾਂ ਕਹਿੰਦਾ, ਕਿਉਂ ਗੋਹਾ ਇਕੱਠਾ ਕਰਾਂ? ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵਾ ਕਿ ਮੈਂ ਹੱਕਦਾਰ ਵਾਂ ਪੂਰੀ, ਠੀਕ ਵਾ ਨਾ? ਨਾਲੇ ਮਲਾਈਆਂ ਮੈਂ ਜੋੜਾਂ, ਦਹੀਂ ਮੈਂ ਲਾਵਾਂ, ਘਿਓ ਮੈਂ ਕੱਢਾਂ, ਗਰਮੀਆਂ 'ਚ ਇੱਥੇ ਮੈਂ ਖਲੋਵਾਂ ਤੇ ਘਿਓ ਵਾਲੇ ਡੱਬੇ ਚੁੱਕ ਕੇ ਉਹਨੂੰ ਫੜਾ ਦੇ।
ਬੱਲੇ ਤੇਰੇ, ਅੱਗ ਲੈਣ ਵਾਲੀ ਤੇ ਘਰ ਵਾਲੀ ਬਣ ਕੇ ਬਹਿ ਗਈ ਹੈ।
ਘਰ ਵਾਲੀ ਆ ਮੈਂ।
ਮਲਾਈਆਂ ਲਾਉਣ ਦਾ ਘਿਓ ਤੇਰਾ ਹੋ ਗਿਆ?
ਹਾਂ, ਹੋ ਗਿਆ, ਮੈਂ ਘਰ ਵਾਲੀ ਆ।
ਪੱਠੇ ਵੱਢਦੇ, ਪਾਣੀ ਢੋਣੇ, ਗੋਹਾ ਸੁੱਟਦੇ ਅਸੀਂ।
ਇੱਥੇ ਐਂ ਨਹਾ ਧੋ ਕੇ ਤਾਂ ਵੇਲੀ ਬਹਿ ਕੇ ਤੂੰ ਘਿਓ ਫੜਦੀ ਆ ਤੂੰ।
ਹੁਣ ਨਾ ਮੇਰੀ ਗੱਲ ਸੁਣੋ।
ਜੇ ਕਿਤੇ ਕੁੜੀ ਨੂੰ ਕੁਝ ਕਿਹਾ ਨਾ ਘਿਓ ਤੋਂ ਤੇ ਵੇਖੀ ਤੇਰਾ ਹਾਲ ਕੀ ਬਣਦਾ ਈ ਓ। ਜੇ ਚਮਚਾ ਲੈਣਾ ਤੇ ਲੈ ਲਿਆ ਕਰ ਤੇ ਬਹੁਤੀ ਗੱਲ ਨਹੀਂ ਕਰਨੀ। ਕੜਛੀ ਨੂੰ ਹੱਥ ਨਾ ਲਾਈ, ਚੰਗਾ?
ਮੇਰੀ ਗੱਲ ਸੁਣੋ ਤੁਸੀਂ ਵੀ, ਜੇ ਉਹਨੇ ਵਰਤਣਾ ਨਾ ਘਿਓ ਤੇ ਉਹ ਵੀ ਮੇਰੇ ਬਰਾਬਰ ਤੇ ਜੋੜਿਆ ਕਰੇ, ਇੱਥੇ ਗਰਮੀ 'ਚ ਮਰਿਆ ਕਰੇ ਖਲੋ ਕੇ। ਏਦਾਂ ਡੱਬੇ ਨਹੀਂ ਮੈਂ ਫੜਨ ਦੇਣੇ ਰਸੋਈ ਵਿੱਚੋਂ, ਬਸ।
ਜੇ ਤੂੰ ਬਰਾਬਰ ਰਹਿਣਾ ਵਾ ਨਾ, ਜਾਂ ਗਾਈ ਲੈ ਲਾ ਜਾਂ ਮੱਝ ਲੈ ਲਾ, ਉਹਨੂੰ ਪੱਠੇ ਪਾ ਲਿਆ ਕਰ ਤੇ ਗੋਹਾ ਸੁੱਟ ਲਿਆ ਕਰ।
ਹਾਂ, ਦੇ ਦੋ। ਦੇ ਦੋ।
ਚੱਲ ਲੈ ਲਾ ਵਿਆਜ।
ਮੈਂ ਬੰਦਾ ਰੱਖ ਲੂੰਗੀ।
ਰੱਖ ਲਈ ਬੰਦੇ ਤੂੰ?
ਰੱਖ ਲੂੰਗੀ ਮੈਂ।
ਵੇਹਨਾ ਭਲਾ ਕਿੰਨੇ ਘਿਓ ਜੋੜਦੀਆਂ।
ਐ ਨਾਗ ਬਣ ਕੇ ਬਹਿ ਰਹਿਣਾ ਉਹਦੇ ਸਿਰ ਤੇ ਕਿ ਕਦੋਂ ਆਏ ਤੇ ਮੈਂ ਡੰਗ ਮਾਰਾਂ ਇਹਨੂੰ।
ਬੱਲੇ ਤੇਰੇ।
ਬੱਲੇ ਤੇਰੇ।
ਨਾਗਣੀ ਤੂੰ ਆ।
ਤੁਸੀਂ ਜੇ ਮੇਰਾ ਸਿਰ ਨਾ ਖਾਇਆ ਕਰੋ, ਚੰਗਾ? ਹੋਰ ਭੂਏ ਚੜਾ ਲੈ ਇਹਨੂੰ, ਇੱਕ ਦਿਨ ਪਤਾ ਲੱਗ ਜੂਗਾ ਤੈਨੂੰ ਵੀ ਕੀ ਚੀਜ਼ ਵਾ ਇਹ, ਚੰਗਾ?
ਬੱਲੇ, ਬੱਲੇ,
ਅਜੇ ਨਹੀਂ ਪਤਾ ਲੱਗਦਾ, ਲੱਗੂਗਾ, ਹੌਸਲਾ ਰੱਖ। ਆਉਣਾ ਮੇਰੇ ਹੱਥੋਂ ਘਿਓ ਦੇ ਡੱਬੇ ਖੋਹਣਾ ਵਾ ਨਾ, ਇਹ ਵੀ ਹੁਣ ਤੇਰੀ ਗੱਲ ਦਾ ਤੈਨੂੰ ਵੇਖੀ ਕਿੱਦਾਂ ਜਲੂਸ ਕੱਢਦੀ ਫਿਰਾਂ ਮੈਂ।
ਜਾ ਜਾ, ਚੱਲ ਜਾ ਇੱਥੋਂ। ਕਿੱਡਾ ਸੰਗ ਕਰਦੀ ਆ। ਚੱਲ ਪੁੱਤ, ਤੂੰ ਬਣਾ ਜੋ ਬਣਾਉਣਾ, ਚੰਗਾ?
ਹਾਂਜੀ, ਠੀਕ ਹੈ, ਠੀਕ ਹੈ।
ਹਾਂ, ਡਰਨ ਦੀ ਲੋੜ ਨਹੀਂ ਕਿਸੇ ਕੋਲ।
ਠੀਕ ਹੈ, ਠੀਕ ਹੈ।
ਇਹਦੀ ਅਕਲ ਮੈਂ ਟਿਕਾਣੇ ਕਰਦਾ, ਕੋਈ ਨਹੀਂ।
ਹਾਏ ਹਾਏ, ਹੱਦ ਹੀ ਹੋ ਗਈ ਆ। ਇਹ ਤੇ ਬਹੁਤੀ ਅੱਤ ਕਰਾਉਣ ਡੈ ਪਏ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੀ ਕਰਾਂ ਮੈਂ। ਮੈਂ ਤੇ ਸੋਚਿਆ ਸੀ ਕਿ ਅੱਡ ਹੋ ਕੇ ਮੈਂ ਤਾਂ ਰਾਜ ਕਰੂੰਗੀ, ਹੈਂ, ਸਾਰੇ ਆਪਣੀਆਂ ਹੀ ਨਾ ਮਨਾਉਂਗੀ, ਤਾਂ ਜਿਹੜਾ ਕੰਮ ਕਰਦੇ ਆ ਮੈਂ ਉਹ ਤਾਂ ਪੁੱਠਾ ਹੀ ਪਈ ਜਾਂਦਾ ਵਾ। ਕਰਾਂ ਤੇ ਕਰਾਂ ਕੀ ਮੈਂ, ਸਮਝ ਨਹੀਂ ਆਉਂਦੀ ਮੈਨੂੰ। ਇਹ ਤੇ ਪਹਿਰਾ 24 ਘੰਟੇ ਰੱਖਦੇ ਦਲਜੀਤ ਤੇ ਹੁਣ ਜਿਹੜੀ ਗੱਲ ਕਹਿੰਦੀ ਉਹੀ ਆਣ ਕੇ ਮੈਨੂੰ ਪੁੱਛਣ ਡੈ ਪੈਂਦੇ। ਜਿਹੜੀ ਇੱਕ ਉਹ ਐਡੀ ਵੱਧ ਹੋ ਗਈ ਆ, ਸਾਰੀਆਂ ਹੀ ਗੱਲਾਂ ਦੱਸਦੀ ਇਹਨਾਂ ਨੂੰ ਕਿ ਅੱਜ ਆਹ ਗੱਲ ਹੋਈ ਆ, ਅੱਜ ਆਹ ਗੱਲ ਹੋਈ ਆ। ਚੱਲ ਕੋਈ ਗੱਲ ਨਹੀਂ ਆ, ਕਰ ਲੈਣ ਦੋ ਇਹਨਾਂ ਨੂੰ ਜਿੰਨੀਆਂ ਮਨ ਆਈਆਂ ਕਰਦੇ ਆ। ਚੰਗਾ ਹੀ ਹੋਣ ਡਿਆ ਜੋ ਹੋਣ ਡਿਆ ਵਾ। ਹੋਰ ਇਹਨਾਂ ਦੀ ਚੜ੍ਹ ਮਚੇ, ਜਿੰਨੀ ਮਚਾਉਣੀ ਆ ਨਾ ਮਚਾਓ ਚੜ੍ਹ ਤੁਸੀਂ। ਮੇਰਾ ਪੁੱਤ ਆਉਣ ਵਾਲਾ ਵਾ, ਕਹਿੰਦਾ ਤਾਂ ਹੈਗਾ ਸੀਗਾ ਕਿ ਮੰਮੀ ਮੈਂ ਆ ਜਾਣਾ ਵਾ, ਮੈਂ ਫੋਨ ਕਰੂੰਗਾ ਤੁਹਾਨੂੰ, ਟਾਈਮ ਟੂਮ ਦੱਸ ਦੂੰਗਾ, ਪਰ ਬਾਅਦ ਚ ਇਹਨੇ ਫੋਨ ਹੀ ਨਹੀਂ ਕੀਤਾ, ਨਾ ਮੈਨੂੰ ਕੁਛ ਪਤਾ ਲੱਗਾ ਵਾ। ਮੈਂ ਤਾਂ ਅੰਦਰੋਂ ਅੰਦਰ ਹੀ ਉਡੀਕਣ ਡਈ ਆ ਵੀ ਹੁਣ ਵੀ ਆ ਗਿਆ ਤਾਂ ਹੁਣ ਵੀ ਆ ਗਿਆ, ਪਰ ਕੋਈ ਪਤਾ ਨਹੀਂ ਲੱਗਣ ਡਿਆ। ਕੀ ਕਰਾਂ, ਜੇ ਮੈਂ ਫੋਨ ਲਾਉਂਦੀ ਆ ਤੇ ਮੇਰਾ ਵੀ ਨਹੀਂ ਲੱਗਦਾ। ਉਡੀਕਦੀ ਆ ਹੋਰ, ਨਹੀਂ ਤੇ ਫੇਰ ਘੜੀ ਕੁ ਨੂੰ ਫੋਨ ਲਾਉਂਗੀ, ਕੀ ਪਤਾ ਚੁੱਕ ਹੀ ਲਏ। ਰਾਹ ਰੂਹ 'ਚ ਹੋਣਾ ਵਾ ਕਿਤੇ, ਤਾਂ ਹੀ ਨਹੀਂ ਫੋਨ ਚੁੱਕਦਾ। ਚੱਲ ਮਨਾ ਉੱਠ। ਇੱਕ ਤੇ ਮੈਨੂੰ ਇੰਨੀ ਟੈਨਸ਼ਨ ਹੁੰਦੀ ਆ ਨਾ, ਇਹ ਗੱਲ ਨਹੀਂ ਕਰਨ ਵਾਲੀ। ਇਹ ਸਾਰਾ ਟੱਬਰ ਮੇਰੇ ਸਿਰ ਤੇ ਚੜ੍ਹ ਕੇ ਬਹੀ ਜਾਂਦਾ ਵਾ। ਮੈਂ ਤਾਂ ਨਾ ਜਿੱਦਾਂ ਹੱਥਾਂ ਵਿੱਚ ਰੇਤ ਖਿਸਕਦੀ ਆ ਨਾ ਬੰਦੇ ਦੇ, ਐਦਾਂ ਟਾਈਮ ਨਿਕਲੀ ਜਾਂਦਾ ਵਾ ਤੇ ਹੱਥ ਕੁੱਖ ਨਹੀਂ ਆਉਣ ਡਿਆ। ਕੋਈ ਗੱਲ ਨਹੀਂ, ਆ ਲੈਣ ਦੋ ਸਾਇਰਸ ਨੂੰ, ਫੇਰ ਦੱਸੂ ਤੁਹਾਨੂੰ ਮੈਂ ਵੀ ਕੀ ਕਰਨਾ ਵਾ।
ਉਹ ਗੱਲ ਹੋਈ, ਵੇਖ ਲਾ, ਮਾਂ ਤੇਰੀ ਜਾ ਕੇ ਨਾ ਦਲਜੀਤ ਦੇ ਸਿਰ ਤੇ ਚੜ੍ਹ ਗਈ।
ਅੱਛਾ, ਪਹੁੰਚ ਗਏ?
ਪਹੁੰਚ ਗਈ।
ਅੱਛਾ।
ਮੈਂ ਤਾਂ ਇੱਕ ਗੱਲ ਕਹੀ ਇਹਨੂੰ, ਮੈਂ ਤਾਂ ਗੱਲ ਕਹੀ ਇਹਨੂੰ, ਮੈਂ ਕਿਹਾ ਡੰਗਰ ਇੱਕ ਲੈ ਲਾ।
ਅੱਛਾ।
ਮੇਰਾ ਪਤਾ ਕੀ ਇਰਾਦਾ ਈ ਉਹ?
ਹਾਂਜੀ।
ਉਹਦੀ ਮੱਝ ਸਖਤ ਧਾਰ ਨਹੀਂ ਗੀ?
ਹਾਂਜੀ।
ਜਿਹੜੀ ਕੱਢੀ ਨਹੀਂ ਜਾਂਦੀ ਆਪਣੇ ਕੋਲ।
ਆਹੋ।
ਉਹਦੇ ਮੱਥੇ ਮਾਰੀਏ।
ਉਹ ਰੱਖ ਲੈਣਗੇ।
ਰੱਖੂਗੀ ਹੋਰ।
ਵੇਖਿਓ ਕਿ ਸੱਟ ਨਾ ਲਵਾ ਲੈਣ।
ਉਹ ਚੰਗਾ ਵਾ, ਮੰਜੀ ਤੇ ਬਹੂਗੀ ਤੇ ਫਿਰ ਅਕਲ ਆਉਣੀ ਇਹਨੂੰ।
ਆ ਚਲੋ।
ਆ ਕਾਂ ਕੜਾਹ।
ਆ ਜਾ ਪੁੱਤ।
ਪ੍ਰਗਟ ਪੁੱਤ।
ਆ ਜਾ।
ਦਲਜੀਤ, ਗੱਲ ਸੁਣ। ਹਾਂ।
ਆਹਾ।
ਵਧੀਆ, ਆ ਜਾ ਪੁੱਤ।
ਵੈਸੇ ਨਾ ਦੇਸੀ ਘਿਓ ਦਾ ਆਪਣੇ ਮਜ਼ੇ।
ਹੋਰ।
ਪੁੱਤ, ਖਾ ਰੱਜ ਗਿਆ ਹੁਣ ਤੂੰ, ਚੰਗਾ।
ਮੈਂ ਦਲਜੀਤ ਨੂੰ ਕਹਿੰਨੇ ਆ ਮਾੜਾ ਜਿਹਾ ਮੰਮੀ ਨੂੰ ਪਾ ਕੇ ਦੇ ਆ।
ਮੇਰੀ ਗੱਲ ਸੁਣ, ਕਿਉਂ ਕੌਲੀ ਤੜੋਣੀ?
ਨਹੀਂ ਪਾਇਆ ਕੋ।
ਹੈਂ?
ਮਜ਼ਾਕ ਕਰਨ ਡਿਆ ਹੈਗਾ।
50 ਰੁਪਏ ਦੀ।
ਉਹ ਤਾਂ ਮੈਨੂੰ ਪਤਾ ਹੀ ਆ।
ਆ ਨਹੀਂ ਖਾਣਾ ਹੈਗਾ, ਮਿੱਠਾ ਨਹੀਂ।
ਕੀ ਗੱਲ?
ਮਿੱਠਾ ਨਹੀਂ ਗਿਆ।
ਮਿੱਠਾ ਕਿਉਂ ਨਹੀਂ ਲੱਗਿਆ?
ਨਹੀਂ ਖਾਏਗਾ।
ਅੱਛਾ ਲੈਣਾ ਕਹਿੰਦੀ ਮਿੱਠਾ ਨੀ ਲੱਗਾ।
ਪਤਾ ਗੱਲ ਕੀ ਆ, ਨਿਆਣੇ ਦਾ ਮਨ ਚੁੱਕਿਆ ਜਾਂਦਾ ਵਾ ਜਦੋਂ ਘਰ 'ਚ ਲੜਾਈ ਪਈ ਹੋਵੇ ਨਾ।
ਚਲੋ ਇਹ ਵਿਚਾਰੀ ਕੀ ਕਵੇ। ਮੈਂ ਕਿਹਾ ਆਪਣੀ ਮੰਮੀ ਨੂੰ ਮਾੜੀ ਸਲਾਹ ਮਾਰ ਆਉਣੀ ਸੀ।
ਯਾਰ, ਮੰਮੀ ਫਿਰ ਮੇਰੇ ਦੁਆਲੇ ਹੋ ਜਾਣਾ।
ਮਜ਼ਾਕ ਆ ਪੁੱਤ ਤੈਨੂੰ ਕਰ ਹਾਂ, ਚਲੋ ਖਾ ਪੁੱਤ ਮੇਰਾ।
ਚੱਲ ਯਾਰ, ਭਿੰਡੀਆਂ ਸੀ ਐਵੇਂ ਹੋ ਗਈਆਂ ਸੀ, ਲੱਗਣ ਤੇ ਡਈਆਂ ਨਹੀਂ ਸੀ ਹੁਣ ਤੇ ਉੱਤੋਂ ਵੜਤੀਆਂ ਵਾ। ਚੱਲ ਹੁਣ ਫੇਰ ਨਵੀਂ ਬੰਗਰਾੜ ਉੱਤੇ ਲੱਗਣਾ ਪੈਣਗੀਆਂ। ਇੱਕ ਜੀ ਕਰਨ ਡਿਆ ਵੀ ਕੁੜੀ ਕੋ ਨਾ ਫੇਰਾ ਨਾ ਮਾਰ ਕੇ ਆਈਏ। ਹੈਂ, ਕਿੰਨੇ ਦਿਨ ਹੋ ਗਏ ਆ, ਮੇਰਾ ਦਿਲ ਵੀ ਦੱਸ ਜਿਹਾ ਹੀ ਆ। ਉਦੋਂ ਦੀ ਮੁੜ ਕੇ ਕੋਈ ਗੱਲਬਾਤ ਨਹੀਂ ਸੁਣੀ। ਹੈਂ, ਜਿੰਨਾ ਚਿਰ ਆਪ ਨਾ ਗਏ ਮਗਰ ਤੇ ਓਨਾ ਚਿਰ ਗੱਲ ਦਾ ਪਤਾ ਨਹੀਂ ਲੱਗਣਾ। ਫੋਨਾਂ ਤੇ ਤੇ ਵਾਧਾ ਘਾਟਾ ਹੋ ਹੀ ਜਾਂਦਾ, ਕੋਈ ਝੂਠ ਬੋਲਦਾ, ਕੋਈ ਸੱਚ ਬੋਲਦਾ।
ਲੈ ਆ ਭਿੰਡੀਆਂ ਵੜਤੀਆਂ ਵਾ?
ਆਹੋ।
ਇਹ ਕੋ ਵੜਤੀਆਂ ਜੇ, ਲੱਗਣ ਤੇ ਡਈਆਂ ਸੀ।
ਉਹ ਮੇਰੀ ਪਹਿਲਾਂ ਗੱਲ ਸੁਣ ਲਾ, ਉਹ ਲੱਗਦਾ ਤੇ ਹੁਣ ਉੱਤੇ ਕੱਖ ਨੇ ਕਿਹੜੀ ਕਿਹੜੀਆਂ ਹੋ ਗਈਆਂ ਸੀ।
ਅੱਛਾ।
ਆਹੋ, ਤੇ ਮੈਂ ਚੱਲ ਉੱਤੋਂ ਵੱਢ ਦਿੰਦੇ ਆ, ਚੱਲ ਫੇਰ ਨਵੀਂ ਪੰਗਰਾਟ ਹੋ ਗਈ ਨਾ, ਜਾਂ ਗਾੜੀਆਂ ਵਾਢੀਆਂ ਚੂੜੀਆਂ ਦੇ ਲੱਗਦੀਆਂ ਰਹਿਣੀਆਂ ਥੋੜੀਆਂ ਬਹੁਤੀਆਂ, ਨਾ ਟਾਈਮ ਪਾਸ ਹੋ ਜਾਇਆ ਕਰੂਗਾ।
ਚਲੋ ਠੀਕ ਆ।
ਆਹੋ।
ਕੋਈ ਨਾ, ਤੇ ਆ ਜਾਂਦੇ, ਰੋਟੀ ਰਾਟੀ ਖਾ ਲੈਂਦੇ ਆਣ ਕੇ, ਕਦੋਂ ਦੇ ਬਾਹਰ ਆਏ ਜੇ।
ਉਹ ਤੇ ਗੱਲ ਹੈਗੀ, ਮੈਂ ਰੋਟੀ ਖਾਣਾ ਵਾ।
ਹਾਂ।
ਮੇਰਾ ਨਾ ਦਿਲ ਕਰਨ ਡਿਆ ਵੀ ਜਦੋਂ ਨਾ ਦਲਜੀਤ ਕੋਲ ਚੱਲੀਏ। ਹੈਂ?
ਜੀ ਤੇ ਮੇਰਾ ਵੀ ਬੜਾ ਕਰਦਾ ਕੁੜੀ ਕੋ ਜਾਣ ਨੂੰ, ਤੁਹਾਨੂੰ ਕੀ ਪਤਾ ਵਾ, ਚੈਨ ਤੇ ਉਂਤਰਾ ਆਉਂਦਾ ਨੀਗਾ। ਪਰ ਕੀ ਕਰੀਏ, ਉਹਨਾਂ ਦੇ ਘਰ ਦਾ ਮਾਹੌਲ ਬੜਾ ਖਰਾਬ ਵਾ। ਇਹ ਨਾ ਹੋਵੇ ਆਪਾਂ ਆਪਣੀ ਧੀ ਨੂੰ ਮਿਲਣ ਜਾਈਏ ਤੇ ਉਹਦੀ ਸੱਸ ਸਾਡੇ ਹੀ ਗਲ ਪੈ ਜੇ ਤੇ ਹੋਰ ਸਿਆਪਾ ਕੋਈ ਨਵਾਂ ਪੈ ਜੇ।
ਮੇਰੀ ਗੱਲ ਸੁਣ ਲਾ, ਹੁਣ ਉਹ ਅੱਡ ਬਾਰੀ ਆ, ਠੀਕ ਨੀ? ਉਹਨੇ ਕਿਹੜਾ ਸਾਨੂੰ ਚਾਹ ਪਾਣੀ ਫੜਾਉਣਾ ਜਾ ਕੇ ਜਾਂ ਉਹਨੇ ਰੋਟੀ ਪਕਾ ਕੇ ਦੇਣੀ ਆ? ਦੇਣਾ ਸਾਨੂੰ ਸਾਰਾ ਕੁਝ ਦਲਜੀਤ ਨੇ ਆ, ਹੈਂ?
ਭਾਵੇਂ ਦਲਜੀਤ ਨੇ ਦੇਣਾ ਨਾ ਸਭ ਕੁਝ, ਉਹਦੀ ਸੱਸ ਨੂੰ ਤੇ ਬਹਾਨਾ ਚਾਹੀਦਾ ਨਿੱਕਾ ਜਿਹਾ ਲੜਨ ਵਾਸਤੇ। ਤੁਹਾਨੂੰ ਪਤਾ ਕਿੱਦਾਂ ਦੀ ਜਨਾਨੀ ਆ, ਸਿਰ ਦੇ ਵਾਲਾਂ ਨੂੰ ਪੈ ਜਾਣਾ ਵਾ ਤੇ ਆਪਾਂ ਫਿਰ ਕਿੱਥੇ ਨੱਕ ਦਵਾਂਗੇ ਆਪਣਾ। ਤੁਸੀਂ ਨਾ ਚੁੱਪ ਕਰਕੇ ਨਾ, ਜਿੰਨਾ ਚਿਰ ਉਹਨਾਂ ਦੇ ਘਰ ਦਾ ਮਾਹੌਲ ਨਹੀਂ ਠੀਕ ਹੁੰਦਾ, ਮੈਂ ਤੇ ਨਹੀਂ ਜੇ ਜਾਣਾ। ਮੈਨੂੰ ਤੇ ਲੱਗਦਾ ਜੇ ਡਰ।
ਮੇਰੀ ਪਹਿਲਾਂ ਗੱਲ ਸੁਣ ਲਾ, ਜਿਸ ਤਰ੍ਹਾਂ ਮਰਜ਼ੀ ਆ ਨਾ, ਉਹਨਾਂ ਨੂੰ ਵੀ ਪਤਾ ਹੋਊ ਵੀ ਧੀ ਭੈਣ ਦੇ ਮਗਰ ਕੋਈ ਆਉਂਦਾ ਵਾ, ਠੀਕ ਨੀ? ਭਾਵੇਂ ਅਸੀਂ ਗੱਲ ਕਰੀਏ ਚਾਹੇ ਨਾ ਕਰੀਏ, ਕੋਈ ਬੜਾ ਤਗੜੀ ਗੱਲ ਹੋ ਜਾਂਦੀ ਹੈ ਗੱਲ ਦੇ ਵਿੱਚ।
ਮੂੰਹ ਫੱਟ ਜਨਾਨੀ ਆ, ਉਹਦੀ ਜ਼ੁਬਾਨ ਫੜ ਲੈਣੀ ਆ? ਬੋਲਣ ਲੱਗੀ ਤੇ ਵੇਂਦੀ ਕੁਛ ਨਹੀਂ ਉਹ। ਜੇ ਸਾਡੇ ਗਿਆਨ ਦੀ ਬੇਇੱਜ਼ਤੀ ਕਰ ਦੂਗੀ ਤੇ ਸਾਡੇ ਪੱਲੇ ਕੀ ਰਹਿ ਜਾਣਾ ਵਾ? ਤੁਸੀਂ ਚੁੱਪ ਕਰਕੇ ਬੈਠੇ ਰਹੋ, ਮੈਂ ਫੋਨ ਕਰਕੇ ਹਾਲ ਚਾਲ ਪੁੱਛ ਲੈਣੀ ਹੁੰਦੀ ਆ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਫੋਨ ਫਾਨ ਨਾ ਕਰੀਂ ਕਿਸੇ ਤੇ ਜਾਣਾ ਤੇ ਮੈਂ ਕਹਿੰਦਾ ਇੱਕ ਦੋ ਦਿਨ ਦਾ ਪ੍ਰੋਗਰਾਮ ਬਣਾ ਤੇ ਸਿੱਧਾ ਚੱਲੀਏ, ਆਪ ਹੀ ਚੱਲੀਏ। ਹੈਂ, ਨਾਲੇ ਖਬਰ ਸਬਰ ਨਾਲੇ ਪਤਾ ਲੱਗ ਜੂਗਾ। ਫੋਨਾਂ ਤੇ ਗੱਲ ਹੋਰ ਹੁੰਦੀ ਆ, ਮੂੰਹ ਮੁਲਾਜ਼ੇ ਦੀ ਗੱਲ ਹੋਰ ਹੁੰਦੀ ਆ।
ਮੈਂ ਨਹੀਂ ਜੀ ਜਾਣਾ ਅਜੇ। ਜੇ ਤੁਸੀਂ ਜਾਣਾ ਤਾਂ ਤੁਸੀਂ ਚੱਲ ਜਾਓ, ਆਪਣੀ ਬੇਇੱਜ਼ਤੀ ਕਰਾਓ ਕਰਾਉਣੀ ਤੇ, ਮੇਰੇ ਕੋਲ ਨਹੀਂ ਕਰਾਈ ਜਾਂਦੀ ਆਪਣੀ
ਯਾਰ ਬੇਇੱਜ਼ਤੀ ਉੱਥੇ ਕਰਨਾ ਹੋਣੀ, ਤੇਰਾ ਦਿਮਾਗ ਖਰਾਬ ਆ, ਹੈਂ? ਇਹਦਾ ਮਤਲਬ ਵਾਲਾ ਵੀ ਉਹ ਹੁਣ ਅੱਡ ਹੋ ਗਈ ਆ ਤੇ ਅਸੀਂ ਉੱਥੇ ਆਪਣੀ ਧੀ ਕੋ ਜਾਵਾਂਗੇ ਨਾ, ਹੈਂ? ਇਹ ਕਿੱਦਾਂ ਦਾ ਅਸੂਲ ਆ ਵੀ, ਹੈਂ?
ਪਰ ਨਾ ਠੰਡ ਠੰਡੋਲਾ ਹੋ ਲੈਣ ਦੋ, ਖਲੋ ਜਾਓ ਦੋ ਚਾਰ ਦਿਨ, ਫੇਰ ਜਾਵਾਂਗੇ। ਅਜੇ ਨਹੀਂ ਜਾਣਾ, ਅਜੇ ਤਾਂ ਬੜੀ ਖਪੀ ਤਪੀ ਫਿਰਨ ਡਈ ਆ।
ਪਰ ਨਾ, ਮੇਰਾ ਦਿਲ ਥੋੜਾ ਜਿਹਾ ਕਰਨ ਡਿਆ ਵੀ ਚੱਲ ਚੱਲੀਏ ਮਨਾ, ਜਾ ਕੇ ਨਾ ਭਾਵੇਂ 10 ਮਿੰਟ ਹੀ ਹੋ ਕੇ ਆਈਏ ਤੇ ਜਾਂਦੇ ਜਾਂਦੇ ਫੇਰਾ ਮਾਰ ਕੇ ਮੁੜ ਕੇ ਗਾਂਹ ਚੱਲ ਜਾਂਗੇ।
ਦੋ ਚਾਰ ਦਿਨ ਖਲੋ ਜਾਓ, ਚੱਲ ਜਾਂਗੇ। ਅੱਜ ਰੋਟੀ ਖਾਓ ਤੁਸੀਂ। ਮੇਰਾ ਤੇ ਆਪ ਬੜਾ ਜੀ ਕਰਦਾ, ਪਰ ਕੀ ਕਰੀਏ ਹੁਣ।
ਚੱਲ ਫਿਰ।